ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਸ਼ਾਮ ਦਾ, ਅੱਜ ਤਿੰਨ ਵੱਜ ਗਏ, ਦੋ ਵਾਲੀ ਚਾਹ ਪੀ ਕੇ ਹਟੇ ਹੁਣੀ। ਤੇ ਆਪਾਂ ਚੱਲੇ, ਲਾਈਟ ਹੈ ਨਹੀਂ ਜੀ ਆਪਣੇ, ਲਾਈਟ ਖਰਾਬ ਹੋ ਗਈ। ਪਹਿਲਾਂ ਲਾਈਟ ਨੂੰ ਉਡੀਕੀ ਗਏ ਵੀ ਆ ਜੂਗੀ ਆ ਜੂਗੀ, ਪਰ ਲਾਈਟ ਨਹੀਂ ਆਈ। ਤੇ ਫਿਰ ਖਾਲ 'ਚ ਪਾਣੀ ਚੱਲੀ ਜਾਂਦਾ ਸੀ ਅੱਖ ਕੋਲੇ, ਤੇ ਕੱਪੜੇ ਤੇ ਚੱਲ ਲਿਆ ਅੱਗੇ, ਧੋ ਲਿਆ ਅੱਗੇ, ਮਤਲਬ ਕਿ ਚੱਲ ਕਿਹੜੇ ਲਿਆ ਅੱਗੇ, ਲਾਈਟ ਹੀ ਹੈ ਨਹੀਂ। ਹੁਣ ਤਾਂ ਹੁਣ ਆਏ ਆ ਇੱਥੇ ਕੱਪੜੇ ਤੇ ਆਪੇ।
ਲੋ ਜੀ, ਆਪਾਂ ਚੱਲੇ ਆਂ ਖਾਲ ਤੇ ਕੱਪੜੇ ਝੱਲਣ, ਕਿਉਂਕਿ ਲਾਈਟ ਨਹੀਂ ਆਈ। ਲਾਈਟ ਰਾਤ ਬਾਰਾਂ ਵਜੇ ਦਾ ਆਇਆ ਸੀਗਾ ਮੀਂਹ, ਬਾਰਾਂ ਵਜੇ ਤੋਂ ਲੈ ਕੇ ਛੇ ਵਜੇ ਤੱਕ ਮੀਂਹ ਆਇਆ ਜੀ, ਅਤੇ ਲਾਈਟ ਬਾਰਾਂ ਵਜੇ ਦੀ ਗਈ ਸੀਗੀ ਅਤੇ ਲਾਈਟ ਨਹੀਂ ਆਈ ਸੀਗੀ।
ਲਓ ਜੀ, ਲਾਈਟ ਵਗ ਜੇ ਨਾ ਜਦੋਂ
ਅਤੇ ਕਿੰਨਾ ਚਿਰ ਤਾਂ ਲਾਈਟ ਨੂੰ ਉਡੀਕੀ ਗਏ ਵੀ ਲਾਈਟ ਆਊਗੀ ਆਊਗੀ ਆਊਗੀ, ਪਰ ਲਾਈਟ ਨਹੀਂ ਆਈ।
ਗੱਟਾ ਧੋਨੇ ਹੋ?
ਅਤੇ ਮੰਮੀ ਕਹਿੰਦੀ ਹੁਣ ਤਾਂ ਨਹੀਂ ਆਉਂਦੀ, ਹੁਣ ਤਾਂ ਤਿੰਨ ਵੱਜ ਗਏ, ਕਹਿੰਦੀ ਫਿਰ ਆਪਣੇ ਕੰਮਾਂ ਦਾ ਟਾਈਮ ਹੋ ਜਾਊਗਾ, ਕਹਿੰਦੀ ਚੱਲ ਆਪਾਂ ਖਾਲ ਵਿੱਚ ਪਾਣੀ ਚੱਲੀ ਜਾਂਦਾ, ਕਹਿੰਦੀ ਉੱਥੇ ਧੋ ਲਿਆਉਂਦੇ ਹਾਂ। ਮੈਂ ਕਿਹਾ ਚਲੋ ਸਹੀ ਹੈ, ਉੱਥੇ ਧੋ ਲਿਆਉਂਦੇ ਹਾਂ। ਮੈਂ ਕਿਹਾ ਨਾਲੇ ਕੰਮ ਨਿਬੜੂ, ਸੁੱਕਦੇ ਹੋਣਗੇ, ਰੱਬ ਦਾ ਕੋਈ ਭਰੋਸਾ ਨਹੀਂ, ਦੋ ਤਿੰਨ ਦਿਨਾਂ ਦਾ ਮੀਂਹ ਦੱਸੀ ਜਾਂਦੇ ਆ, ਕਿਤੇ ਰਾਤ ਨੂੰ ਫੇਰ ਆ ਜੇ।
ਆਪਣੇ ਤਾਂ ਬਸ ਕਿਤੇ ਮਾੜਾ ਮੋਟਾ ਉਹ ਆ ਸਾਰਾ ਫੇਰ
ਅਤੇ ਕੱਪੜੇ ਵੀ ਦੋ ਦੋ ਸੂਟ ਹੋ ਜਾਂਦੇ, ਤੁਹਾਨੂੰ ਪਤਾ ਜੀ ਸਾਰਿਆਂ ਦੇ ਦਸ ਬਾਰਾਂ ਸੂਟ ਹੋ ਜਾਂਦੇ ਆ। ਅਤੇ ਅਸੀਂ ਸਰਫ ਸਰਫ ਪਾ ਲਿਆਂਦੀ ਸੀ, ਬੱਠਲਾਂ 'ਚ ਪਾ ਕੇ ਸਰਫ ਅਤੇ ਵਿੱਚ ਭਿਉਂ ਲਿਆਂਦੇ ਸੀ ਕੱਪੜੇ।
ਪੰਦਰਾਂ ਕੁ ਮਿੰਟ ਆ ਕੇ ਤੇ ਫਿਰ
ਅਤੇ ਮੈਂ ਕਿਹਾ ਚੱਲ ਹੁਣ ਸਾਬਣ ਲਾ ਲਾ ਕੇ ਅਤੇ ਇੱਥੇ ਝੱਲ ਝੱਲ ਖਾਲ ਦੇ ਵਿੱਚ ਬਹੁਤ ਛੇਤੀ ਕੰਮ ਨਿਬੜ ਜੂਗਾ।
ਆਇਆ
ਅਤੇ ਕੰਮ ਅਸੀਂ ਮੈਂ ਅਤੇ ਮੰਮੀ ਕਰੀ ਜਾਂਦੀਆਂ ਸੀਗੀਆਂ, ਮੈਂ ਕਿਹਾ ਅਤੇ ਮੰਮੀ ਕਹਿੰਦੀ ਕਹਿੰਦੀ ਹੁਣ ਆਪਾਂ ਧੋਣ ਆ ਗਏ ਕੱਪੜੇ, ਕਹਿੰਦੀ ਦੇਖ ਲਈ ਮਗਰ ਦੀ ਮਗਰ ਉਹਦੀ ਲਾਈਟ ਆ ਜੂਗੀ।
ਮੈਂ ਕਿਹਾ ਸੰਡੇ ਦਾ ਦਿਨ ਵਧੀਆ ਹੋਊਗਾ।
ਅਤੇ ਉਹੀ ਗੱਲ ਹੋਈ ਜੀ, ਜਦੋਂ ਅਸੀਂ ਕੱਪੜੇ ਕੁੱਪੜੇ ਧੋ ਕੇ ਆਈਆਂ ਵਾਪਸ ਘਰੇ ਅਤੇ ਉਹਦੀ ਲਾਈਟ ਆ ਗਈ ਸੀਗੀ। ਟਾਈਮ ਤਾਂ ਕੁਛ ਵੀ ਨਹੀਂ ਲੱਗਿਆ ਜੀ, ਟਾਈਮ ਤਾਂ ਬਸ ਸਾਨੂੰ ਮਸਾਂ ਅੱਧਾ ਘੰਟਾ ਲੱਗਿਆ ਕੱਪੜੇ ਧੋਣ 'ਤੇ।
ਆ ਕਿਵੇਂ ਜਗ੍ਹਾ ਬਦਲੀ ਜਾਂਦੇ ਘੁੱਕਿਆਂ ਦੀ ਵਾਲੇ,
ਅਤੇ ਮੈਂ ਮੰਮੀ ਨੂੰ ਆਖਿਆ, ਮੈਂ ਕਿਹਾ ਮੰਮੀ ਜਿਵੇਂ ਇੰਨਾ ਮੀਂਹ ਪਾਇਆ, ਬਾਰਾਂ ਵਜੇ ਤੋਂ ਲੈ ਕੇ ਛੇ ਵਜੇ ਤੱਕ ਮੀਂਹ ਆਇਆ ਜੀ, ਅਤੇ ਐਂ ਸੀਗਾ ਵੀ ਅੱਜ ਤਾਂ ਬੱਦਲ ਫਟ ਗਿਆ ਹੈ ਨਾ, ਵੀ ਮੈਨੂੰ ਲੱਗਦਾ ਨਹੀਂ ਵੀ ਸਾਨੂੰ ਐਂ ਸੀ ਨਹੀਂ ਹਟਦਾ, ਵਾਹਵਾ ਛੇ ਵਜੇ ਹਟ ਗਿਆ।
ਉਹ ਜਗ੍ਹਾ ਬਦਲੀ ਜਾਂਦੇ।
ਛੇ ਵਜੇ ਉੱਠ ਕੇ ਫਿਰ ਤੁਹਾਨੂੰ ਪਤਾ ਹੈ ਚਾਹ ਚੂਹ ਚਾਹ ਚੂਹ ਕਰੀ ਹਟਿਆ ਜਦੋਂ, ਫਿਰ ਛੇ ਵਜੇ ਕਰੀ, ਪੌਣੇ ਕੁ ਛੇ ਵਜੇ ਪੀਤੀ ਅਸੀਂ ਚਾਹ, ਸਾਢੇ ਕੁ ਪੰਜ ਕਰ ਲਈ ਸੀ ਚਾਹ ਮੈਂ ਜਦੋਂ ਬਸ ਕਣੀਆਂ ਆਈ ਜਾਂਦੀਆਂ ਸੀਗੀਆਂ, ਅਤੇ ਛੇ ਵਜੇ ਤਾਂ ਜਮਾਂ ਹਟ ਗਿਆ ਸੀਗਾ।
ਉਹ ਵੀ ਪਿਆ ਤੋੜਾ ਭਰਿਆ ਉੱਥੇ ਅੰਦਰ। ਲੋ ਦੁੱਧ ਉਹ।
ਅਤੇ ਚਾਹ ਕਰੀ ਅਤੇ ਫਿਰ ਪਸ਼ੂਆਂ ਕੰਨੀ ਹੋਏ, ਪਸ਼ੂਆਂ ਤੋਂ ਕੰਨੀ ਵੀ ਹੋਏ ਕੀ ਜੀ, ਨੀਰਾ ਚਾਰਾ ਪਾਇਆ, ਮਸਾਂ ਨੀਰਾ ਚਾਰਾ ਪਾਇਆ, ਕਿਉਂਕਿ ਤੁਹਾਨੂੰ ਪਤਾ ਆਪਣੇ ਕੱਚਾ ਥਾਂ ਅਤੇ ਕੱਚੇ ਥਾਂ 'ਤੇ ਗਾਰਾ ਬਣ ਜਾਂਦਾ ਹੈ, ਪੁੱਛੋ ਹੀ ਨਾ। ਅਤੇ ਫਿਰ ਮੈਂ ਮੰਮੀ ਨੂੰ ਬੱਠਲ ਭਰ ਭਰ ਹਰੇ ਦੇ ਚੁਕਾਏ, ਫਿਰ ਅਸੀਂ ਰਲਾਇਆ ਅਤੇ ਫਿਰ ਕਿਤੇ ਜਾ ਕੇ ਜੀ ਨੀਰਾ ਚਾਰਾ ਪਾ ਕੇ ਧਾਰਾਂ ਕੱਢ ਕੇ ਫਿਰ ਕਿਤੇ ਜਾ ਕੇ ਕੰਮ ਹਿਸਾਬ 'ਚ ਆਇਆ।
ਹੁਣ ਪਾਣੀ ਚਾਰੇ ਪਾਸੇ ਚੱਲੀ ਜਾਂਦਾ।
ਅਤੇ ਲਾਈਟ ਤਾਂ ਤੁਹਾਨੂੰ ਪਤਾ ਹੀ ਆ ਹੈ ਨਾ, ਹਰੇ ਸਾਰੇ ਕਿਤੇ ਕੱਟ ਦਿੰਦੇ ਆ ਲਾਈਟ ਤਾਂ, ਜਦੋਂ ਮਾੜਾ ਮੋਟਾ ਮੀਂਹ ਆ ਜੇ ਹਰੇਕ ਹਰੇਕ ਪਿੰਡੋਂ ਪਿੰਡੀ ਆਹੀ ਹਾਲ ਹੈ। ਅਤੇ ਤੁਹਾਨੂੰ ਪਤਾ ਹੈ ਨਾ ਅੱਜ ਕੱਲ੍ਹ ਲਾਈਟ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ, ਲਾਈਟ 'ਤੇ ਸਾਰਾ ਕੰਮ ਲਾਈਟ 'ਤੇ ਆ। ਫਿਰ ਵਾਹਵਾ ਨੀਰਾ ਚਾਰਾ ਪਾਉਣਾ ਸੀ ਜਦੋਂ ਸ਼ਾਮ ਨੂੰ, ਉਦੋਂ ਆ ਗਈ। ਫਿਰ ਜਸ਼ਨ ਦੇ ਡੈਡੀ ਨੇ ਹਰਾ ਚਾਰਾ ਜਿਹਾ ਕੁਤਰਿਆ ਅਤੇ ਫਿਰ ਫਿਰ ਇਹਨੇ ਫਰਿੱਜ ਫਰੁੱਜ ਛੱਡਿਆ, ਮਾੜਾ ਮੋਟਾ ਪਾਣੀ ਠੰਡਾ ਹੋਇਆ। ਫਿਰ ਮੰਮੀ ਆਂਹਦੀ ਪਾਣੀ ਠੰਡਾ ਹੋਊਗਾ ਤਾਂ ਮਧਾਣੀ ਲਾਵਾਂਗੇ। ਅਤੇ ਇੱਥੇ ਜੀ ਬਸ ਕੱਪੜੇ ਧੋਈ ਜਾਂਦੇ ਹਾਂ ਅਤੇ ਜਸ਼ਨ ਨੂੰ ਅੱਚ ਵੀ ਹੋਈ ਪਈ ਆ, ਮੰਮੀ ਕਿੰਨੀ ਕੁ ਵੀਡੀਓ ਬਣਾਉਣੀ ਆ, ਮੈਂ ਮੈਂ ਖੇਡਣਾ ਆ, ਮੈਂ ਖੇਡਣਾ। ਮੈਂ ਕਿਹਾ ਪੁੱਤ ਬਣਾ ਦੇ, ਮੈਂ ਕਿਹਾ ਚੱਲ ਹੁਣ ਫਿਰ ਵਗ ਜੀ ਤੂੰ ਖੇਡਣ। ਅਤੇ ਇੰਨੀ ਜ਼ਿਆਦਾ ਗਰਮੀ ਸੀ ਜੀ, ਇੰਨੀ ਜ਼ਿਆਦਾ ਹੁੰਮਸ ਹੋਈ ਪਈ ਸੀ, ਪੁੱਛੋ ਹੀ ਨਾ, ਕਹਿ ਨਹੀਂ ਸਕਦਾ ਸੀ ਕੋਈ ਵੀ। ਇੰਨਾ ਮੀਂਹ ਆਇਆ ਅਤੇ ਵੀ ਕੋਈ ਠੰਡੀ ਹਵਾ ਹੀ ਚੱਲਦੀ ਹੋਵੇ ਨਾ, ਵਾਸਤਾ ਹੀ ਨਹੀਂ ਸੀਗਾ। ਅਤੇ ਐਵੇਂ ਧਰਤੀ 'ਚੋਂ ਨਾ ਗਰਮੈਸ਼ ਨਿਕਲੀ ਜਾਂਦੀ ਸੀ ਅਤੇ ਐਂ ਕੱਪੜੇ ਧੋਂਦੇ ਮੁੜਕੋ ਮੁੜਕੀ ਹੋ ਗਏ ਅਤੇ ਪੁੱਛੋ ਹੀ ਨਾ ਜੀ। ਬਸ ਸਰਦਾ ਨਹੀਂ, ਤੁਹਾਨੂੰ ਪਤਾ ਹੈ ਨਾ, ਕੰਮ ਤਾਂ ਕਰਨਾ ਹੀ ਪੈਣਾ, ਕੰਮ ਛੱਡੇ ਕੀ ਬਣਦਾ ਗਾ। ਅਤੇ ਬਸ ਇਹ ਲਗਭਗ ਮੈਂ ਜਸ਼ਨ ਨੂੰ ਆਖਿਆ, ਮੈਂ ਕਿਹਾ ਚਲੋ ਇੱਕ ਤਾਂ ਉਹ ਹੋ ਗਿਆ ਡੈਡੀ ਦਾ ਕੰਬਲ ਸੀਗਾ, ਡੈਡੀ ਕੱਲ੍ਹ ਲਈ ਫਿਰੇ ਉੱਤੇ, ਜਿਹੜਾ ਉੱਤੇ ਲੈਂਦੇ ਹੁੰਦੇ ਰਾਤ ਨੂੰ ਕੰਬਲ ਜਾਂ ਉਹ ਲਈ ਫਿਰੇ ਮੀਂਹ 'ਚ, ਅਤੇ ਉਹ ਸੀਗਾ ਧੋਣ ਵਾਲਾ, ਉਹ ਹੋ ਗਿਆ, ਉਹ ਧੋਤਾ। ਫਿਰ ਇੰਨੇ ਮੰਮੀ ਡੈਡੀ ਨੂੰ ਚਾਹ ਫੜਾ ਕੇ ਆਈ ਅਤੇ ਮੰਮੀ ਨਾਲ ਦੱਸ ਕੇ ਆਈ ਬੈੱਡ 'ਤੇ ਚਾਹ ਪਈ ਆ। ਉਹ ਡੈਡੀ ਨੇ ਕਿਤੇ ਪੈਰ ਪੂਰ ਵੱਜ ਗਿਆ ਅਤੇ ਚਾ ਚਾਦਰ ਕਰਤੀ ਬੈੱਡਾਂ ਵਾਲੀ ਧੋਣ ਵਾਲੀ ਅਤੇ ਕੰਮ ਵੱਧ ਗਿਆ ਅਤੇ ਬਸ ਉਹ ਵੀ ਹੋ ਗਈ ਧੋਣ ਵਾਲੀ। ਮੈਂ ਕਿਹਾ ਕੰਮ ਦੇਖੋ। ਫਿਰ ਇਹ ਤੋਂ ਬਾਅਦ ਜੀ ਬਸ ਕੱਪੜੇ ਕੁੱਪੜੇ ਤਾਰ 'ਤੇ ਪਾ ਕੇ ਮੈਂ ਆਖਿਆ ਲੱਗਦੇ ਹੱਥ ਨੀਰੇ ਚਾਰੇ ਦਾ ਟਾਈਮ ਹੋ ਗਿਆ ਜੀ।
ਹੁਣ ਗਰਮੀ ਆਉਂਦੀ ਆ। ਹੈਂ?
ਅਤੇ ਬਸ ਫਿਰ ਮੈਂ ਸੰਨੀ ਰਲਾਉਣ ਲੱਗ ਗਈ ਅਤੇ ਜਸ਼ਨ ਦੇ ਡੈਡੀ ਬਸ ਹਰਾ ਲੈ ਕੇ ਆਈ ਜਾਂਦੇ ਸੀਗੇ।
ਜੋ
ਮੈਂ ਕਿਹਾ ਚੱਲ ਇੰਨੇ ਮੈਂ ਸੰਨੀ ਰਲਾ ਦਿੰਦੀ ਹਾਂ।
ਹੁਣ ਮੈਂ ਸਟਾਰਟ ਹੀ ਕਰਤੀ।
ਅਤੇ ਸੰਨੀ ਸੁੰਨੀ ਰਲਾ ਕੇ ਜੀ, ਅਤੇ ਮੈਂ ਸੰਨੀ ਰਲਾ ਕੇ ਰੱਖ ਦਿੰਦੀ ਹੁੰਦੀ ਹਾਂ ਜੀ, ਖਲ ਪਾਉਂਦੇ ਹੁੰਦੇ ਆਪਾਂ, ਫਿਰ ਵਿੱਚ ਹਰਾ ਰਲਾ ਦਿੰਦੇ ਹਾਂ। ਅਤੇ ਇੱਧਰ ਪਸ਼ੂਆਂ ਕੋਲ ਥੱਲੇ ਬਹੁਤ ਬੁਰਾ ਹਾਲ ਹੋਇਆ ਪਿਆ ਸੀ ਜੀ, ਗਾਰਾ ਹੀ ਬਣਿਆ ਪਿਆ ਸੀ, ਪੁੱਛੋ ਹੀ ਨਾ। ਅਤੇ ਮਸਾਂ ਬਸ ਬੋਚ ਬਚਾ ਕੇ ਜੇ ਹੋ ਗਏ। ਮੰਮੀ ਆਖੋ ਬਣਾ ਜਾਈ, ਕਹਿੰਦੀ ਕਿਤੇ ਚੱਪਲ ਤੋੜ ਲੈ। ਅਤੇ ਗਾਰਾ ਬਣਿਆ ਪਿਆ ਸੀ ਪਸ਼ੂਆਂ 'ਤੇ। ਆਈਂ ਹੁੰਦਾ ਜੀ ਕੱਚੇ ਥਾਂ ਦਾ ਪੰਗਾ, ਸੁੱਖ ਵੀ ਹੁੰਦਾ ਐ ਪੱਕੇ ਥਾਂ ਦਾ, ਐਂ ਹੋ ਜਾਂਦਾ ਨਾ ਪਸ਼ੂ ਆਕੜ ਜੇ ਜਾਂਦਾ। ਸਾਨੂੰ ਤਾਂ ਐਂ ਪਸ਼ੂਆਂ ਦੇ ਲੇਵੇ ਲੂਵੇ ਨਾ ਖਰਾਬ ਹੋ ਜਾਣ, ਅਸੀਂ ਤਾਂ ਹੀ ਨੀ ਇੱਟਾਂ ਵਾਲੀ ਫਰਸ਼ ਲਾਉਂਦੇ ਪਸ਼ੂਆਂ ਥੱਲੇ, ਅਤੇ ਕੱਚਾ ਥਾਂ ਵਧੀਆ ਰਹਿੰਦਾ, ਰੇਤਾ ਸਿੱਟ ਦਿਉ ਪਸ਼ੂਆਂ ਥੱਲੇ ਅਤੇ ਵਧੀਆ ਬਣ ਜਾਂਦਾ। ਅਤੇ ਲਗਾਤਾਰ ਮੀਂਹ ਆਈ ਗਿਆ ਜੀ, ਤਾਂ ਕਰਕੇ ਇੰਨਾ ਐਂ ਹੋ ਗਿਆ ਸੀਗਾ ਬੁਰਾ ਹਾਲ ਜਾਂ ਗਾਰਾ ਬਣ ਗਿਆ ਸੀਗਾ, ਪੁੱਛੋ ਹੀ ਨਾ। ਜਿਵੇਂ
ਉਧਰ ਕਰਦੇ ਮਾੜਾ ਮਸ਼ੀਨ ਕੰਨੀ।
ਦੇਖੋ ਇੱਧਰ ਕਿੰਨਾ ਬੁਰਾ ਹਾਲ ਹੋਇਆ ਸੀਗਾ। ਅਤੇ ਲਓ ਜੀ, ਸੰਨੀ ਮੈਂ ਰਲਾਤੀ ਸੀਗੀ, ਮੈਂ ਕਿਹਾ ਚੱਲ ਹੁਣ ਸੰਨੀ ਦਿੱਤੀ ਰਲਾ ਅਤੇ ਮੈਂ ਕਿਹਾ ਚੱਲ ਉਹਨੇ ਹਜੇ ਹਰਾ ਕੁਤਰਦੇ ਆ ਅਤੇ ਮੈਂ ਕਿਹਾ ਚੱਲ ਮੈਂ ਸਿੱਟਿਆ ਮੈਂ ਗੋਹਾ ਕੂੜਾ। ਅਤੇ ਮੈਂ ਇੱਧਰ ਪਸ਼ੂ ਤਾਂ ਹਜੇ ਥਾਂ ਖੜ੍ਹੇ ਸੀ ਬਾਹਰ ਹੀ, ਮੈਂ ਕਿਹਾ ਚੱਲ ਉਹਨੇ ਮੈਂ ਗੋਹਾ ਸਿੱਟ ਆਉਣੀ ਆ, ਫਿਰ ਮੈਂ ਖੜ੍ਹੀ ਕੀ ਕਰੂੰਗੀ। ਇੱਕ ਤਾਂ ਜੀ ਉਹ ਹੋ ਜਾਂਦਾ ਨਾ, ਮੀਂਹ ਕਣੀ ਆ ਜਾਏ ਜਦੋਂ ਗਾਰਾ ਬਣ ਜਾਂਦਾ, ਜ਼ਿਆਦਾ ਹੋ ਜਾਂਦਾ, ਵੱਧ ਜਾਂਦਾ। ਜਿੱਥੇ ਚ ਇਸ ਵੇਲੇ ਤਿੰਨ ਚਾਰ ਬੱਠਲ ਹੁੰਦੇ ਆ, ਉੱਥੇ ਪੰਜ ਛੇ ਬੱਠਲ ਹੋ ਜਾਂਦੇ ਆ। ਅਤੇ ਤੁਹਾਨੂੰ ਪਤਾ ਹੈ ਨਾ, ਵੱਧ ਜਾਂਦਾ ਕੰਮ ਮੀਂਹ ਨਾਲ, ਗਾਰਾ ਗੂਰਾ ਸਾਰਾ ਵਿੱਚ ਰਲ ਜਾਂਦਾ। ਪਸ਼ੂਆਂ ਨੂੰ ਅੱਚ ਵੀ ਹੋਈ ਪਈ ਸੀ, ਕਦੋਂ ਨੀਰਾ ਪਾ ਦੇਣ, ਕਦੋਂ ਬੰਨਣਗੇ ਸਾਨੂੰ ਵੀ ਗੋਹਾ ਤਾਂ ਸੁੱਟਣ ਲੱਗ ਗਈ। ਅਤੇ ਬਸ ਹੀ ਮੈਨੂੰ ਐਂ ਹੁੰਦਾ ਵੀ ਖੜ੍ਹ ਕੇ ਮੈਂ ਕੀ ਕਰੂੰਗੀ, ਚੱਲ ਮੈਂ ਕਿਹਾ ਉਹਨੇ ਹਰਾ ਹਰਾ ਚਾਰਾ ਕੁਤਰਦੇ ਆ, ਮੈਂ ਕਿਹਾ ਚੱਲ ਉਹਨੇ ਮੈਂ ਗੋਹਾ ਸਿੱਟ ਆਉਂਦੀ ਹਾਂ। ਅਤੇ ਬਸ ਇੱਧਰ ਜਸ਼ਨ ਦੇ ਡੈਡੀ ਲਗਭਗ ਲੱਗ ਗਏ ਸੀਗੇ ਹਰਾ ਕੁਤਰਨ ਅਤੇ ਮੌਕੇ ਦੀ ਲਾਈਟ ਆ ਗਈ ਜੀ। ਅਤੇ ਨਹੀਂ ਤਾਂ ਐਂ ਸੀਗਾ ਵੀ ਜੇ ਲਾਈਟ ਨਾ ਆਈ ਫਿਰ ਇਕੱਲੀ ਤੂੜੀ, ਤੁਹਾਨੂੰ ਪਤਾ ਹੈ ਨਾ ਪਸ਼ੂਆਂ ਨੂੰ ਜਦੋਂ ਹਰੇ ਦਾ ਸੁਭਾਅ ਪੈ ਜੇ ਪਸ਼ੂ ਤੂੜੀ ਨਹੀਂ ਖਾਂਦੇ। ਅਤੇ ਚਲੋ ਹਜੇ ਤਾਂ ਲਾਈਟ ਆ ਗਈ ਸੀਗੀ, ਸਾਨੂੰ ਤਾਂ ਐਂ ਵੀ ਬਾਰਾਂ ਵਜੇ ਦੀ ਲਾਈਟ ਗਈ ਰਾਤ ਦੀ, ਵੀ ਤਿੰਨ ਵੱਜ ਗਏ ਨਹੀਂ ਹੈ, ਪਰ ਸਾਢੇ ਕੁ ਤਿੰਨ ਵਜੇ ਲਾਈਟ ਆ ਗਈ। ਜਦੋਂ ਮੈਂ ਅਤੇ ਮੰਮੀ ਕੱਪੜੇ ਧੋ ਕੇ ਝੱਲ ਕੇ ਘਰੇ ਆਈਆਂ ਅਤੇ ਮੈਂ ਕਿਹਾ ਮੰਮੀ ਕੂਲਰ ਪੱਖੇ ਚੱਲੀ ਜਾਂਦੇ ਆ। ਮੰਮੀ ਕਹਿੰਦੀ ਆਪਣੇ ਨਹੀਂ ਉਹ ਸੀਗਾ, ਕਹਿੰਦੀ ਉੱਥੇ ਮੁੜਕੋ ਮੁੜਕੀ ਹੋ ਗਈਆਂ, ਚੱਲ ਕਹਿੰਦੀ ਮਸ਼ੀਨ 'ਚ ਪਾਉਂਦੇ ਫਿਰ ਟਾਈਮ ਲੱਗ ਜਾਂਦਾ, ਕਹਿੰਦੀ ਚੱਲ ਵਧੀਆ ਕੰਮ ਨਿਬੜਿਆ।
ਤੇ ਗਿੱਲਾ ਸਿੱਲਾ ਉੱਤੇ ਧੋਣ ਵਾਲੇ ਕੱਪੜੇ ਹੋ ਜਾਂਦੇ, ਕੋਲੇ ਪਿਆ ਨਹੀਂ ਹੁੰਦੀ।
ਅਤੇ ਬਸ ਜੀ ਫਿਰ ਇਹ ਤੋਂ ਬਾਅਦ ਮੰਮੀ ਨੇ ਮੈਂ ਨੀਰਾ ਚਾਰਾ ਪਾਇਆ, ਮੰਮੀ ਨੇ ਮਧਾਣੀ ਲਾਤੀ ਅਤੇ ਮੰਮੀ ਲੱਗ ਗਏ ਸੀ ਘਿਓ ਕੱਢਣ।
ਮੰਜੇ ਗਿੱਲੇ ਹੋ ਗਏ ਬਾਛੜ ਨਾਲ।
ਅਤੇ ਭੈਣ ਨੂੰ ਫੋਨ ਕਰਿਆ ਸੀ ਵੀ ਲੱਸੀ ਲੈ ਕੇ ਜਾਣੀ ਤਾਂ ਲੈ ਜਾ, ਕਿਉਂਕਿ ਤੜਕੇ ਫਿਰ ਕੋਈ ਰਿੜਕਿਆ ਨਹੀਂ ਗਿਆ ਲੱਸੀ, ਫਿਰ ਪੀਤੀ ਨਹੀਂ।
ਸਾਡੇ ਆਪਦੇ ਭਿੱਜ ਗਏ, ਮੈਂ ਤਾਂ ਭਾਂਡੇ ਮਾਂਜਦੀ ਰਹੀ। ਮੰਜੇ ਅਸੀਂ ਬਾਹਰ ਕੱਢ ਲਏ ਸ਼ੁਰੂ ਸ਼ੁਰੂ ਚ ਮੀਂਹ ਆਇਆ ਤੇ ਮੈਂ ਬੜਾ ਜਾਪਾ, ਮੈਂ ਕਿਹਾ ਨਾ ਤਾਂ ਭਾਂਡੇ ਮਾਂਜਣੇ ਹੁਣ ਤਾਂ ਮਾਂਜਦਾ
ਅਤੇ ਭੈਣ ਕਹਿੰਦੀ ਚੱਲ ਲੈ ਜਾਂਦੀ, ਆਥਣੇ ਪੀ ਲਾਂਗੇ ਲੱਸੀ। ਅਤੇ ਲਓ ਜੀ ਭੈਣ ਆ ਗਈ ਸੀਗੀ ਇੱਧਰ ਅਤੇ ਗੱਲਾਂ ਬਾਤਾਂ ਮੰਮੀ ਨਾਲ ਕਰੀਆਂ ਸੀ। ਕਹਿੰਦੇ ਮੀਂਹ ਆ ਗਿਆ, ਬੁਰਾ ਹਾਲ ਹੋ ਗਿਆ, ਲਾਈਟ ਵਗ ਗਈ, ਕਹਿੰਦੇ ਮੁੜ ਕੇ ਨੀਂਦ ਨਹੀਂ ਆਈ।
ਫਿਰ ਮੰਜੇ ਸੁੱਕਣ ਦਾ ਪੱਕੇ ਮੈਂ ਤਾਂ ਬੈਠੀ ਰਹੀ ਮੇਰੇ।
ਅਤੇ ਪੁੱਛੋ ਹੀ ਨਾ ਜੀ, ਆਈਂ ਹੋਇਆ, ਮੁੜ ਕੇ ਨੀਂਦ ਜਾਗ ਨਹੀਂ ਆਈ ਜਦੋਂ ਬਾਰਾਂ ਵਜੇ ਲਾਈਟ ਵਗ ਗਈ, ਮੁੜ ਕੇ ਤਾਂ ਆਪਾਂ ਨੀਂਦ ਖਰਾਬ ਹੋ ਗਈ।
ਮੈਂ ਤਾਂ ਬੈਠੀ ਹੈ ਪਈ ਮੈਂ ਤਾਂ ਸੌਂ ਗਈ ਸੀ। ਹੁਣ ਭੱਜ ਕੇ ਮਗਰਲੇ ਪਾਸੇ ਖੜਨਾ ਉਹ ਮੈਂ ਮਾੜਾ ਜਿਹਾ ਹੁਣ ਖੜਦਾ ਨਹੀਂ, ਹਿੱਲ ਨਹੀਂ
ਅਤੇ ਆਏ ਰਾਤ ਬਸ ਜਾ ਜਾਗ ਕੇ ਕੱਢੀ, ਪੁੱਛੋ ਹੀ ਨਾ। ਲਓ ਜੀ ਇੱਧਰ ਮੈਂ ਲੱਗ ਗਈ ਸੀ ਸਭ ਦਾਲ ਬਣਾਉਣ। ਅੱਜ ਕੋਈ ਸਬਜ਼ੀ ਨੂੰ ਤਾਂ ਜੀਅ ਨਹੀਂ ਕਰਦਾ ਸੀ, ਕੱਦੂ ਖਾਈ ਜਾਂਦੇ ਸੀਗੇ, ਕੱਦੂ, ਤੋਰੀਆਂ, ਟਿੰਡੀਆਂ। ਅਤੇ ਜਸ਼ਨ ਕਹਿੰਦਾ ਮੰਮੀ ਮੈਂ ਨਹੀਂ ਖਾਂਦਾ, ਮੈਂ ਤਾਂ ਅੱਜ ਮੂੰਗੀ ਮਸਰੀ ਬਣਾ ਲਓ। ਅਤੇ ਮੈਂ ਕਿਹਾ ਚੱਲ ਮੂੰਗੀ ਮਸਰੀ, ਨਾਲੇ ਭੈਣ ਤੋਂ ਮੂੰਗੀ ਮਸਰੀ ਮੰਗਾ ਲਈ ਸੀ ਅਸੀਂ, ਆਖਿਆ ਨਾਲੇ ਆਉਂਦੀ ਮੂੰਗੀ ਮਸਰੀ ਲਿਆਈ, ਨਾਲੇ ਲੱਸੀ ਲੈ ਜਾ, ਅਤੇ ਨਾਲੇ ਚੁੱਬੜ ਲੈ ਗਈ ਸੀਗੀ, ਨਾਲੇ ਸਬਜ਼ੀ ਲੈ ਗਈ ਸੀਗੀ। ਅਤੇ ਚਲੋ ਇੰਨੇ ਬਹਾਨੇ ਨਾਲ ਨਾਲੇ ਲੱਸੀ ਲੈ ਗਈ, ਸਬਜ਼ੀ ਲੈ ਗਈ, ਹੈ ਨਾ। ਅਤੇ ਬਸ ਜੀ ਇੱਧਰ ਮੰਮੀ ਕੱਢੀ ਜਾਂਦੇ ਸੀ ਘਿਓ ਅਤੇ ਮੈਂ ਬਣਾਉਣ ਲੱਗ ਗਈ ਸਬਜ਼ੀ ਅਤੇ ਭੈਣ ਨੂੰ ਲੱਸੀ ਪਾਤੀ ਸੀ, ਬਾਗੀ ਸੀ ਭੈਣ। ਪੁੱਛੋ ਹੀ ਨਾ ਜੀ, ਕੰਮ ਵੱਧ ਜਾਂਦਾ ਮੀਂਹ ਨਾਲ, ਤੁਹਾਨੂੰ ਪਤਾ ਤੜਕੇ ਵੀ ਵੱਧ ਜਾਂਦਾ ਪੋਚੇ ਪੂਚਿਆਂ ਦਾ। ਅਤੇ ਬਾਕੀ ਐਤਕੀ ਬਚਤ ਰਹਿ ਗਈ ਜੀ ਆਪਣੀ ਰਸੋਈ ਨਹੀਂ ਚੋਈ, ਰਸੋਈ ਨੇ ਨਾਲੇ ਮਿੱਟੀ ਨਹੀਂ ਪਾਈ ਸੀ। ਜਿਹੜੇ ਹਿਸਾਬ ਨਾਲ ਇੰਨਾ ਤਕੜਾ ਮੀਂਹ ਆਇਆ ਸੀ, ਅਸੀਂ ਤਾਂ ਆਖਿਆ ਛੱਪੜ ਬਣ ਗਈ ਉਹ, ਰਸੋਈ ਭਰ ਗਈ ਹੋਊ। ਪਰ ਜਦੋਂ ਮੈਂ ਤੜਕੇ ਚਾਹ ਵੇਲੇ ਰਸੋਈ ਖੋਲ੍ਹੀ ਅਤੇ ਜਮਾਂ ਵੀ ਉਹ ਹੈ ਨਹੀਂ ਸੀ। ਅਤੇ ਮੈਂ ਕਿਹਾ ਚੱਲ ਬਚਤ ਰਹਿ ਗਈ। ਲਓ ਜੀ ਇੱਥੇ ਆਪਣੀ ਸਬਜ਼ੀ ਹੋ ਗਈ ਰੈਡੀ ਅਤੇ ਅਸੀਂ ਕੱਢਣੀਆਂ ਸੀਗੀਆਂ ਧਾਰਾਂ ਅਤੇ ਜਸ਼ਨ ਦੇ ਡੈਡੀ ਨੂੰ ਅਸੀਂ ਆਖਿਆ ਵੀ ਮਿੱਟੀ ਸੁੱਟ ਦੇ, ਕਿਉਂਕਿ ਬੈਠਣ ਨੂੰ ਜਮਾਂ ਹੀ ਥਾਂ ਹੈ ਨਹੀਂ ਸੀਗਾ, ਗਾਰਾ ਬਣਿਆ ਪਿਆ ਸੀ। ਇੱਕ ਤੁਹਾਨੂੰ ਪਤਾ ਕਾਲਾ ਗਾਰਾ ਬਣ ਜੇ ਜਦੋਂ ਤੇ ਮੱਛਰ ਜਿਹਾ ਬੱਲੇ ਨਿੱਕਾ ਨਿੱਕਾ ਮੱਛਰ ਜਿਹਾ ਆ ਗਿਆ ਸੀ। ਪਸ਼ੂ ਦੇਖੋ ਕਿਵੇਂ ਪੁੱਛਾਂ ਮਾਰੀ ਜਾਂਦੇ, ਕਿਉਂਕਿ ਮੱਛਰ ਆ ਗਿਆ ਸੀ ਬਹੁਤ ਜ਼ਿਆਦਾ। ਅਤੇ ਇਹ ਤੋਂ ਬਾਅਦ ਆਪਣੇ ਰੇਤਾ ਲਿਆਂਦਾ ਪਿਆ ਸੀਗਾ ਜੀ, ਅਤੇ ਚਲੋ ਮ ਮੌਕੇ 'ਤੇ ਕੰਮ ਆ ਗਿਆ ਹੈ ਨਾ। ਅਤੇ ਜਸ਼ਨ ਦੇ ਡੈਡੀ ਲੱਗ ਗਏ ਸੀਗੇ ਨੀ ਸਿੱਟਣ, ਅਤੇ ਉਹਨੇ ਮੈਂ ਮੈਂ ਮੰਮੀ ਨੂੰ ਆਖਿਆ, ਮੈਂ ਕਿਹਾ ਚੱਲ ਉਹਨੇ ਨੇ ਜਸ਼ਨ ਦੇ ਡੈਡੀ ਉਹ ਕਰਦੇ ਹੈਗੇ ਆ, ਰੇਤਾ ਸਿੱਟਦੇ ਪਸ਼ੂਆਂ ਥੱਲੇ। ਮੈਂ ਕਿਹਾ ਚੱਲ ਮੈਂ ਵੀਡੀਓ ਐਡਿਟ ਕਰਦਾ। ਅਤੇ ਬਾਕੀ ਜੀ ਅੱਜ ਮੈਂ ਵੀ ਆਵਾਜ਼ ਰਿਕਾਰਡ ਕਰਕੇ ਵੀਡੀਓ ਬਣਾਈ ਆ, ਕਿਉਂਕਿ ਤੁਸੀਂ ਆਖ ਦਿੰਦੇ ਹੋ ਵੀ ਸਮਾਰ ਕੇ ਆਵਾਜ਼ ਨਹੀਂ ਆਉਂਦੀ, ਸਮਝ ਨਹੀਂ ਆਉਂਦੀ।
ਹੂੰ।
ਅਤੇ ਬਾਕੀ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਾਂ ਵੀ ਜਿਵੇਂ ਨੋਰਮਲ ਆਵਾਜ਼ ਵੀਡੀਓ ਬਣਾਉਂਦੇ ਹਾਂ ਪਹਿਲਾਂ ਉਵੇਂ ਬਣਾਇਆ ਕਰੀਏ ਕਿ ਐਂ ਆਵਾਜ਼ ਰਿਕਾਰਡ ਕਰਕੇ ਬਣਾਇਆ ਕਰੀਏ।
ਗਾਜਰਾਂ ਬੈਠੀਆਂ ਘਰੇ ਮੌਜਾਂ।
ਅਤੇ ਦੇਖੋ ਜੇ ਵਿਹਲੀ ਜਨਤਾ ਤਿੰਨ ਤਿੰਨ ਚਾਰ ਕੁੱਤੇ ਆਏ ਵੇ, ਇੱਕ ਤਾਂ ਆਪਣਾ ਹੀ ਆ ਜੀ ਅਤੇ ਇੱਕ ਜਿਹੜੇ ਉਹ ਨਿੱਕੇ ਨਿੱਕੇ ਸੀ ਐਡੇ ਐਡੇ ਹੋ ਗਏ ਅਤੇ ਬੈਠੇ ਆ ਮੌਜਾਂ ਨਾਲ। ਥਾਂ ਠੰਡਾ ਹੋ ਗਿਆ ਨਾ, ਧਰਤੀ 'ਤੇ ਆਰਾਮ ਨਾਲ ਬੈਠੇ ਆ। ਅਤੇ ਚਲੋ ਜੀ ਅੱਜ ਦੀ ਵੀਡੀਓ ਦਾ ਆਪਾਂ ਕਰਦੇ ਹਾਂ ਇੱਥੇ ਐਂਡ, ਅਤੇ ਲਾਈਕ ਸ਼ੇਅਰ ਕਮੈਂਟ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਮਿਲਦੇ ਹਾਂ ਜੀ ਕੱਲ੍ਹ ਨੂੰ, ਬਾਏ ਬਾਏ।